ਹੋ ਤੇਰੇ ਲਈ ਮੈਂ ਜਿੰਦ ਤਲੀ ਤੇ ਟਿਕਾਉਣੀ ਆ, ਤੇਰੇ ਲਈ ਮੈਂ ਜਿੰਦ ਤਲੀ ਤੇ ਟਿਕਾਉਣੀ ਆ, ਨੀ ਤੂੰ ਜੱਟ ਦੀ ਪਸੰਦ, ਹੋ ਨੀ ਤੂੰ ਜੱਟ ਦੀ ਪਸੰਦ ਜੱਟ ਨੇ ਵਿਆਹੁਣੀ ਆ, ਜੱਟ ਦੀ ਪਸੰਦ ਜੱਟ ਨੇ ਵਿਆਹੁਣੀ ਆ। ਓ ਦੇਖੇ ਨੀ ਤੂੰ ਮੇਰੇ ਜੁੰਡੀਆਰ ਹੰਨਣੇ, ਓਏ ਉਹ ਤਾਂ ਨਿਰੇ ਅੱਗ ਦੇ ਅੰਗਾਰ ਹੰਨਣੇ। ਓ ਦੇਖੇ ਨੀ ਤੂੰ ਮੇਰੇ ਜੁੰਡੀਆਰ ਹੰਨਣੇ, ਉਹ ਤਾਂ ਨਿਰੇ ਅੱਗ ਦੇ ਅੰਗਾਰ ਹੰਨਣੇ। ਓ ਮੀਂਹ ਵਾਂਗੂ ਗੋਲੀ ਸੰਧੂ ਨੇ ਚਲਾਉਣੀ ਆ, ਮੀਂਹ ਵਾਂਗੂ ਗੋਲੀ ਸੰਧੂ ਨੇ ਚਲਾਉਣੀ ਆ, ਨੀ ਤੂੰ ਜੱਟ ਦੀ ਪਸੰਦ, ਓ ਨੀ ਤੂੰ ਜੱਟ ਦੀ ਪਸੰਦ ਜੱਟ ਨੇ ਵਿਆਹੁਣੀ ਆ, ਜੱਟ ਦੀ ਪਸੰਦ ਜੱਟ ਨੇ ਵਿਆਹੁਣੀ ਆ। Thank you. ਹੋ ਤੇਰੇ ਲਈ ਮੈਂ ਜਿੰਦ ਤਲੀ ਤੇ ਟਿਕਾਉਣੀ ਆ, ਤੇਰੇ ਲਈ ਮੈਂ ਜਿੰਦ ਤਲੀ ਤੇ ਟਿਕਾਉਣੀ ਆ, ਨੀ ਤੂੰ ਜੱਟ ਦੀ ਪਸੰਦ, ਹੋ ਨੀ ਤੂੰ ਜੱਟ ਦੀ ਪਸੰਦ ਜੱਟ ਨੇ ਵਿਆਹੁਣੀ ਆ, ਜੱਟ ਦੀ ਪਸੰਦ ਜੱਟ ਨੇ ਵਿਆਹੁਣੀ ਆ। ਓ ਦੇਖੇ ਨੀ ਤੂੰ ਮੇਰੇ ਜੁੰਡੀਆਰ ਹੰਨਣੇ, ਓਏ ਉਹ ਤਾਂ ਨਿਰੇ ਅੱਗ ਦੇ ਅੰਗਾਰ ਹੰਨਣੇ। ਓ ਦੇਖੇ ਨੀ ਤੂੰ ਮੇਰੇ ਜੁੰਡੀਆਰ ਹੰਨਣੇ, ਉਹ ਤਾਂ ਨਿਰੇ ਅੱਗ ਦੇ ਅੰਗਾਰ ਹੰਨਣੇ। ਓ ਮੀਂਹ ਵਾਂਗੂ ਗੋਲੀ ਸੰਧੂ ਨੇ ਚਲਾਉਣੀ ਆ, ਮੀਂਹ ਵਾਂਗੂ ਗੋਲੀ ਸੰਧੂ ਨੇ ਚਲਾਉਣੀ ਆ, ਨੀ ਤੂੰ ਜੱਟ ਦੀ ਪਸੰਦ, ਓ ਨੀ ਤੂੰ ਜੱਟ ਦੀ ਪਸੰਦ ਜੱਟ ਨੇ ਵਿਆਹੁਣੀ ਆ, ਜੱਟ ਦੀ ਪਸੰਦ ਜੱਟ ਨੇ ਵਿਆਹੁਣੀ ਆ। Thank you.